ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਪਿੰਡ ਮੌਲਵੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ। ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤਾਜ਼ੀ ਸੂਈ ਮੱਝ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ।
ਹਾਂਜੀ,
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਨਾਂ ਜਗਤਾਰ ਸਿੰਘ,
ਜਗਤਾਰ ਸਿੰਘ,
ਪਿੰਡ ਚੱਕ ਟਾਹਲੀ ਵਾਲਾ ਉਰਫ ਮੌਲਵੀ ਵਾਲਾ।
ਚੱਕ ਟਾਹਲੀ ਵਾਲਾ ਆਂਦੇ ਇਸ ਪਿੰਡ ਨੂੰ, ਉਰਫ ਮੌਲਵੀ ਵਾਲਾ।
ਹਾਂ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ।
ਠੀਕ ਹੈ ਜੀ, ਤਹਿਸੀਲ ਵੀ ਫਿਰੋਜ਼ਪੁਰ ਹੀ ਹੈ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਾਹਠ ਅੱਠ ਸੰਤਾਲੀ
ਬਾਹਠ ਅੱਠ ਸੌ ਸੰਤਾਲੀ ਇਕੱਤੀ ਨੌ ਸੌ ਅੱਠ।
ਇਕੱਤੀ ਨੌ ਸੌ ਅੱਠ।
ਠੀਕ ਹੈ ਜੀ। ਤੇ ਆਪਣਾ ਬਾਈ ਜੀ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਉਹ ਵਿੱਚੋਂ ਕਈ ਵਾਰ ਪਸ਼ੂ ਲੈ ਵੀ ਲਈਦੇ ਨੇ, ਕੋਈ ਚੰਗਾ ਪਸ਼ੂ ਦਿਸ ਜਾਵੇ ਤੇ।
ਚੰਗਾ ਪਸ਼ੂ ਲੈ ਲੈਂਦੇ ਆ ਕੋਈ ਚੰਗਾ ਹੁੰਦਾ ਤਾਂ, ਤੇ ਵੈਸੇ ਖੇਤੀਬਾੜੀ ਦਾ ਕੰਮ।
ਹਾਂ, ਵੈਸੇ ਖੇਤੀ ਦਾ।
ਤੇ ਅੱਜ ਆਪਣੇ ਕੋਲੇ ਆ ਸਾਹਮਣੇ ਮੱਝ ਆ ਜਿਹੜੀ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਇਹ?
ਇਹ ਸੂਆ ਤੀਜਾ।
ਤੀਜਾ ਸੂਈ ਆ,
ਹਾਂਜੀ, ਤੀਜਾ ਸੂ ਪਈ, ਰਾਤੀ ਸੂਈ ਹੈ।
ਰਾਤ ਹੀ ਸੂਈ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਇਹਦੇ ਥੱਲੇ?
ਦੁੱਧ ਵੈਸੇ ਤਾਂ ਦੁੱਧ ਹੁੰਦਾ ਜ਼ਿਮੀਂਦਾਰ ਦਾ,
ਠੀਕ ਹੈ ਜੀ, ਪਾਏ ਦਾ ਦੁੱਧ ਹੁੰਦਾ।
ਪਾਏ ਦਾ ਦੁੱਧ ਹੁੰਦਾ। ਦੁੱਧ ਸੋਲਾਂ ਸਤਾਰਾਂ ਲੀਟਰ ਮੱਝ ਕੱਢੇ।
ਠੀਕ ਹੈ ਜੀ, ਠੀਕ ਹੈ ਜੀ, ਸੋਲਾਂ ਸਤਾਰਾਂ ਲੀਟਰ।
ਹਾਂ, ਵੱਧ ਐਵੇਂ ਝੂਠ ਮਾਰਨ ਦਾ ਕੀ ਫਾਇਦਾ ਹੈ, ਜਿੰਨਾ ਕੁ ਦੱਸਦੀ ਪਈ ਨਹੀਂ ਮੱਝ।
ਸਹੀ ਹੈ ਜੀ, ਸਹੀ ਹੈ। ਬਾਡੀ ਬਣਤਰ, ਲੇਵਾ ਹਵਾਨਾ ਹੀ ਦੱਸੀ ਜਾਂਦਾ ਇੰਨਾ ਦੁੱਧ ਕੱਢੂਗੀ।
ਹਾਂ, ਜੇਰਾ ਪਈ।
ਤੇ ਜੇਰ ਜੂਰ ਪੈ ਗਈ ਹੈ ਜੀ। ਲਓ ਵੀ ਸੱਜਣੋ, ਜੇਰ ਆ ਤੁਸੀਂ ਦੇਖ ਸਕਦੇ ਹੋ ਪੈ ਗਈ ਆ, ਮੁਕੰਮਲ ਪੈ ਗਈ ਆ ਜੇਰ। ਸਿੰਗ ਛੋਟਾ ਛੋਟਾ ਆ, ਤੁਸੀਂ ਦੇਖ ਸਕਦੇ ਹੋ। ਤੇ ਕੱਦ ਕਾਠ ਤੇ ਵੇਲ ਬਹੁਤ ਆ, ਹਵਾਨਾ ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਦੇਖ ਸਕਦੇ ਹੋ ਦੋਸਤੋ, ਬਹੁਤ ਚੰਗਾ ਥਣ ਹਵਾਨਾ ਹੈ, ਸੋਹਣਾ ਥਣ ਆ, ਮੁੱਠੀ ਦੀ ਚਵਾਈ ਵਾਲਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿਆਂਗੇ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਰਾਤ ਹੀ ਸੂਈ ਆ ਦੋਸਤੋ, ਹੁਣੇ ਹੌਲੀ ਕੀਤੀ ਆ ਮੱਝ ਵੈਸੇ।
ਉਹ ਮੈਂ ਨਵਾਈ ਤਾਂ ਨਹੀਂ, ਮੈਂ ਕਿਹਾ ਵੀ ਕਣੀਆਂ ਜਾਂ ਮੌਸਮ ਖਰਾਬ ਜਿਹਾ ਹੈਗਾ।
ਹਾਂਜੀ ਹਾਂਜੀ, ਨੁਹਾਈ ਬਾਈ ਨੇ ਤਾਂ ਨਹੀਂ ਵੀ ਕਣੀਆਂ ਥੋੜ੍ਹੀਆਂ ਜਿਹੀਆਂ, ਮੌਸਮ ਖਰਾਬ ਆ ਤਾਂ ਪਈ ਜਾਂਦੀਆਂ ਕਣੀਆਂ। ਪਿਛਲੇ ਪਾਸੇ ਨੂੰ ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ, ਪਿਛਲੇ ਪਾਸੇ ਨੂੰ ਵੀ ਓਨਾ ਹੀ ਦੀਂਦਾ ਤੇ ਮਗਰਲੇ ਮੂਹਰਲੇ ਪਾਸੇ ਨੂੰ ਵੀ ਓਨਾ ਹੀ ਦੀਂਦਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ ਆ ਦੋਸਤੋ। ਮੋਟਾ ਮੋਟਾ ਥਣ ਤੇ ਮੁੱਠੀ ਦੀ ਚੁਆਈ ਵਾਲਾ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਹਵਾਨਾ। ਤੇ ਪੂਛ ਦਾ ਦੁੰਬ ਬਿਲਕੁਲ ਕਾਲਾ, ਥੱਲੋਂ ਥੋੜੇ ਚਾਰ ਕੁ ਵਾਲ ਚਿੱਟੇ ਆ। ਬਹੁਤ ਚੰਗੀ ਬਾਡੀ ਬਣਤਰ ਆ, ਢਾਂਚਾ ਖੁੱਲਾ, ਦੇਖ ਸਕਦੇ ਹੋ ਤੁਸੀਂ, ਹਵਾਨਾ ਬਹੁਤ ਹੀ ਜ਼ਿਆਦਾ ਪੱਧਰਾ। ਤੇ ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ। ਆਹ ਬੱਚਾ ਬੈਠਾ, ਰਾਤ ਹੀ ਸੂਈ ਆ ਦੋਸਤੋ ਹਜੇ।
ਕੱਟਾ।
ਤੇ ਬੱਚਾ ਚੰਗਾਇਆ ਬਾਈ ਜੀ ਇਹ?
ਹਾਂ, ਚੰਗਾਇਆ।
ਚੰਗਾਤਾ ਬੱਚਾ ਬਾਈ ਨੇ ਤੇ ਹੌਲੀ ਕਰਤੀ ਹੈ ਮੱਝ, ਤੁਹਾਨੂੰ ਤੋਰ ਕੇ ਦਿਖਾਉਣੇ।
ਬਾਹਲੀ ਆਕੜੀ ਜੀ ਪਈ ਸੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਹੁਤ ਹੀ ਵਧੀਆ ਤੇ ਵੱਡਾ ਹਵਾਨਾ, ਥੋੜਾ ਜਿਹਾ ਬੱਚੇ ਦਾ ਕਰਦੀ ਆ। ਲਓ ਵੀ, ਬਹੁਤ ਹੀ ਵੱਡਾ ਹਵਾਨਾ, ਤੁਸੀਂ ਦੇਖ ਸਕਦੇ ਹੋ। ਚਲੋ ਜੀ, ਥੋੜਾ ਪਸ਼ੂਆਂ ਦਾ ਹੇਜ ਕਰਦੀ ਆ। ਲਓ ਵੀ ਮਿੱਤਰੋ, ਬਹੁਤ ਸ਼ਾਨਦਾਰ ਹਵਾਨਾ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਹੈ, ਭੱਜ ਕੇ ਬੱਚੇ ਕੋਲੇ ਆ ਜਾਂਦੀ ਹੈ। ਹਵਾਨਾ ਦੇਖਣ ਵਾਲਾ ਦੇਖ ਸਕਦੇ ਹੋ ਤੁਸੀਂ, ਮਗਰਲੇ ਪਾਸੇ ਨੂੰ ਕਿੰਨਾ ਵਧਿਆ ਹੋਇਆ ਹਵਾਨਾ, ਮੂਹਰਲੇ ਪਾਸੇ ਨੂੰ ਵੀ ਚੰਗਾ। ਥੋੜਾ ਹੋਰ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਥੋੜਾ ਜਿਹਾ ਚਿੱਕੜ ਆ, ਇਸ ਕਰਕੇ ਬਾਹਲਾ ਲੰਮਾ ਨਹੀਂ ਤੋਰਦੇ। ਲੈ ਆਓ, ਮੋੜ ਲਿਓ ਜੀ। ਬਹੁਤ ਹੀ ਸ਼ਾਨਦਾਰ ਹਵਾਨਾ ਦੋਸਤੋ। ਦੇਖੋ ਦੋਸਤੋ, ਹਵਾਨਾ ਮਗਰਲੇ ਪਾਸੇ ਨੂੰ ਵੀ ਉਨਾ ਹੀ ਹੈ ਤੇ ਮੂਹਰਲੇ ਪਾਸੇ ਨੂੰ ਵੀ ਉਨਾ ਹੀ ਹੈ। ਬੰਦ ਜੀ। ਹਾਂਜੀ ਬਾਈ ਜੀ, ਕੀ ਮੁੱਲ ਕੀਤਾ ਇਹਦਾ ਜੀ?
ਡੇਢ ਲੱਖ
ਡੇਢ ਲੱਖ ਰੁਪਈਆ, ਮਾਨਤਾਨ ਹੋ ਜਾਊਗਾ ਜੀ?
ਕਰਦਿਆਂ ਦੇ ਮਾਨ।
ਲਓ ਵੀ ਸੱਜਣੋ, ਡੇਢ ਲੱਖ ਰੁਪਈਆ ਮੁੱਲ ਆ, ਕੋਈ ਮੁੱਲ ਫਿਕਸ ਨਹੀਂ ਹੁੰਦਾਗਾ, ਬਣਦਾ ਮਾਨਤਾਨ ਤੁਹਾਡਾ ਕੀਤਾ ਜਾਊਗਾ।
ਸੌ ਕਿਲੋਮੀਟਰ ਤੱਕ ਛੱਡ ਕੇ ਆਏ।
ਤੇ ਸੌ ਕਿਲੋਮੀਟਰ ਤਾਂ ਹੀ ਬਾਈ ਜੀਆਂ ਦੇ ਵੀ ਛੱਡ ਕੇ ਆਵਾਂਗੇ। ਤੇ ਬਾਈ ਜੀ ਆ ਕੇ ਤੁਸੀਂ ਦੇਖੋਗੇ, ਮੱਝ ਤੁਹਾਡੇ ਹਰ ਪੱਖ ਤੋਂ ਪਸੰਦ ਆਊਗੀ। ਪਿੱਠ ਪੁੜਾ, ਲੰਬਾਈ ਚੜਾਈ, ਥਣ ਹਵਾਨਾ, ਕੱਦ ਕਾਠ, ਬਾਈ ਜੀ ਬਹੁਤ ਹੀ ਚੰਗੀ ਮੱਝ ਆ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਹੈ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।